ਬੈਠੇ ਨਾ ਅਸੀਂ ਰੀਲਸ ਦੇਖੀਆਂ ਜਾਂਦੀਆਂ ਸੀ ਕੁੜੀਆਂ, ਸਾਡੀ ਕੁੜੀਆਂ 'ਚ ਸ਼ਰਤ ਲੱਗ ਗਈ ਕਿ ਵੀ ਦੇਖਦੇ ਆ sukh ratia ਨੂੰ ਕੌਣ ਪੱਟਦਾ ਆ। ਦੇ ਵਿੱਚ ਮੈਂ ਵੀਡੀਓਸ ਜਿੱਦਾਂ ਆਪਾਂ ਕਹਿ ਦਿੰਦੇ ਆ ਨਿਊਡਸ ਵੀਡੀਓ, ਪਤਾ ਨਹੀਂ ਕਿੰਨੀਆਂ ਕੁ ਕੁੜੀਆਂ ਨਾਲ ਦੇਖੀਆਂ ਸੀ। ਕਹਿੰਦੇ ਮੈਸੇਜ ਸਨੈਪਚੈਟਾਂ 'ਚ ਉਹਦੇ, ਪਤਾ ਨਹੀਂ ਮੈਨੂੰ ਨਹੀਂ ਪਤਾ, ਘੱਟੋ ਨਾ ਘੱਟ 200-300 ਤੋਂ ਵੀਡੀਓਸ ਉਹਦੇ ਸਨੈਪਚੈਟ ਤੇ ਸੀ। ਜਿਹੜੀ ਕੁੜੀ ਨੇ ਇਹਦੇ ਤੇ ਪਹਿਲਾ ਪਰਚਾ ਪਾਇਆ ਸੀ ਉਹਦਾ ਨਾਮ ਸੀਗਾ ਲਵ। ਪਹਿਲਾ ਪਰਚਾ ਚੱਲਦਾ rape case ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੀ ਹੋ ਕਿ sukh ratia ਦੀਆਂ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਇੱਕ ਕੁੜੀ ਦਾ ਪੋਡਕਾਸਟ ਆਇਆ, ਉਸ ਦੇ ਵਿੱਚ ਉਸਨੇ ਕਾਫੀ ਖਰੀਆਂ ਖਰੀਆਂ ਗੱਲਾਂ ਸੁਣਾਈਆਂ sukh ratia ਨੂੰ ਅਤੇ ਉਸਨੇ ਕਾਫੀ ਜ਼ਿਆਦਾ ਇਲਜ਼ਾਮ ਲਗਾਏ ਅਤੇ ਕਾਫੀ ਉਸਨੇ ਕਿਹਾ ਕਿ ਇਸ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ ਅਤੇ ਹੋਰ ਵੀ ਕਈ ਕੁੜੀਆਂ ਨੂੰ ਇਹਨੇ ਟਰੈਪ ਦੇ ਵਿੱਚ ਲਿਆਂਦਾ ਸੀ ਅਤੇ ਹੋਰ ਵੀ ਕਈ ਸੰਗੀਨ ਇਲਜ਼ਾਮ ਇਹਦੇ ਉੱਤੇ ਲਗਾਏ। ਫਿਲਹਾਲ ਦੋਸਤੋ, ਤੁਹਾਡੀ ਕੀ ਰਾਏ ਹੈ ਇਹਨਾਂ ਦੋਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਇਸ ਦੇ ਨਾਲ ਸਾਡੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਨਵੀਂ ਨਵੀਆਂ ਅਪਡੇਟਸ ਛੇਤੀ ਤੋਂ ਛੇਤੀ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ।